ਅੱਜ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਦੇ ਜਿਹੜੀ ਨੋਮੀਨੇਸ਼ਨ ਕੀਤੀ ਭਰੀ ਜਾ ਰਹੀ ਹੈ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਵਰਕਰਾਂ ਜਿਹੜੇ ਹੈਗੇ ਨੇ ਉਹਨਾਂ ਦਾ ਅ- ਇਕੱਠ ਕ- ਹੋਇਆ ਪਿਆ ਹੈ ਤੇ ਜਿਹੜੇ ਅ, ਸੰਜੀਵ ਸ਼ਰਮਾ ਕਾਲੂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨਾਲ। ਅ, ਕਾਲੂ ਜੀ, ਅੱਜ ਧਰਮਵੀਰ ਗਾਂਧੀ ਦੀ ਨੋਮੀਨੇਸ਼ਨ ਹੋ ਰਹੀ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਲੱਗ ਰਿਹਾ?
ਬਹੁਤ ਭਾਰੀ ਉਤਸ਼ਾਹ ਹੈ। ਤੁਸੀਂ ਦੇਖ ਹੀ ਰਹੇ ਹੋ, ਅੱਜ ਸਾਰੇ ਇੱਥੇ ਜਿੰਨੇ ਵੀ ਅ, congress ਦੇ ਲੀਡਰ, ਐਮਸੀ, ਪੰਚ, ਸਰਪੰਚ ਸਾਰੇ ਇਸ ਰੋਡ ਸ਼ੋਅ ਜਿਹੜਾ ਕਿ ਡਾਕਟਰ ਸਾਹਿਬ ਦਾ ਹੋ ਰਿਹਾ ਹੈ, ਉਹ 'ਚ ਅੱਜ ਪਹੁੰਚ ਰਹੇ ਨੇ। ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਉਹ ਅ, ਇਹੋ ਜਿਹੇ ਇਮਾਨਦਾਰ ਅ, ਵਰ- ਇਮਾਨਦਾਰ ਜਿਹੜੇ ਪਾ ਸਾਡੇ ਰਾਹੁਲ ਗਾਂਧੀ ਜੀ ਨੇ ਕੈਂਡੀਡੇਟ ਦਿੱਤੇ ਨੇ ਤੇ ਬਹੁਤ ਭਾਰੀ ਉਤਸ਼ਾਹ ਹੈ, ਸਾਰੇ ਹੁੰਮ ਹੁਮਾ ਕੇ ਇਸ ਰੋਡ ਸ਼ੋਅ 'ਚ ਪਹੁੰਚਣਗੇ ਅੱਜ।
ਪਟਿਆਲਾ ਦੇ ਵਿੱਚ ਸਾ- ਅ, ਕਿੱਥੋਂ ਕਿੱਥੋਂ ਸਾਰੇ ਪਹੁੰਚ ਰਹੇ ਨੇ? ਪੂਰਾ ਜ਼ਿਲ੍ਹਾ ਹੀ ਪਹੁੰਚ ਰਿਹਾ?
ਬਿਲਕੁਲ ਜੀ, ਪੂਰਾ ਜ਼ਿਲ੍ਹਾ ਪਹੁੰਚ ਰਿਹਾ। ਵੱਖ-ਵੱਖ ਵਿਧਾਨ ਸਭਾਵਾਂ ਦੇ ਜਿਹੜੇ ਇੱਥੋਂ ਦੇ ਚੋਣ ਲੜੇ ਨੇ ਐਮਐਲਏ ਸਾਹਿਬ, ਸਾਬਕਾ ਐਮਐਲਏ ਸਾਹਿਬ, ਪੰਚ, ਸਰਪੰਚ ਤੇ ਯੂਥ congress ਦੀਆਂ ਪੂਰੀਆਂ ਟੀਮਾਂ, ਸਾਡੇ ਚੇਅਰਮੈਨ ਸਾਬਕਾ ਇੰਪਰੂਵਮੈਂਟ ਸੰਤ ਬਾਂਗਾ ਜੀ, ਉਹਦੇ ਸਾਰੇ ਤਮਾਮ ਲੀਡਰਸ, ਵਰਕਰ ਸਾਰੇ ਅੱਜ ਇੱਥੇ ਪਹੁੰਚ ਰਹੇ ਨੇ ਜੀ।
ਅ, ਜਿਹੜੀ ਅ, ਦੂਜੀ ਪਾਰਟੀਆਂ ਨੇ ਉਹਨਾਂ ਨੂੰ ਕੁਝ ਹੋਏਗਾ ਕਿ ਇਹ ਡਰ ਲੱਗੇਗਾ ਕਿ ਹਾਂ ਵੀ ਐਡਾ ਯੂਥ ਤੇ ਵਰਕਰ ਇਕੱਠੇ ਹੋ ਗਏ ਨੇ?
ਦੇਖੋ, ਡਰ ਵਾਲੀ ਗੱਲ ਇਹ ਹੈ ਵੀ ਦੇਖੋ, ਡਾਕਟਰ ਸਾਹਿਬ ਦੀ ਇੱਕ ਆਪਣੀ ਇਹਨਾਂ ਦੀ ਆਪਣੀ ਇੱਕ ਇਹਨਾਂ ਦੀ ਹੋਂਦ ਹੈ, ਇੱਕ ਇਹਨਾਂ ਦਾ ਆਪਣਾ ਨਾਮ ਹੈ, ਇੱਕ ਆਪਣੀ ਇਹਨਾਂ ਦੀ ਇਮਾਨਦਾਰੀ ਲਈ ਜਿਹੜੀ ਛਵੀ ਹੈ ਤੇ ਉਹ ਇਲੈਕਸ਼ਨ ਲੜ ਰਹੇ ਨੇ। ਦੇਖੋ, ਡਰ ਡੂਰ ਦੀ ਤੇ ਗੱਲ ਚਲੋ ਛੱਡੋ, ਆਪਾਂ ਡਰ- ਉਹਨਾਂ ਉਹਨਾਂ ਗੱਲਾਂ 'ਚ ਆਪਾਂ ਨਹੀਂ ਪੈਂਦੇ ਵੀ ਜਿਹੜਾ ਕਿ ਇਲੈਕਸ਼ਨ ਲੜਦਾ ਹੈ ਉਹ ਸਾਰੇ ਆਪਣੇ ਆਪਣੇ ਤਰੀਕੇ ਨਾਲ ਚੋਣ ਲੜਦੇ ਨੇ। ਡਾਕਟਰ ਸਾਹਿਬ ਦੀ ਇੱਕ ਆਪਣੀ ਛਵੀ ਹੈ ਤੇ ਬਹੁਤ ਸਾਫ਼ ਅ, ਸਾਫ਼ ਸੁਥਰੇ ਸਾਫ਼ ਸੁਥਰੀ ਛਵੀ ਵਾਲੇ ਕੈਂਡੀਡੇਟ ਨੇ ਸਾਡੇ ਤੇ ਅ, ਸਾਰੇ ਲੋਕੀ ਇਹਨਾਂ ਨੂੰ ਪਿਆਰ ਕਰਦੇ ਤੇ ਇਹਨਾਂ ਨੂੰ ਵੋਟ ਪਾਉਣਗੇ ਸਾਰੇ।
ਜੀ ਜੀ ਫਿਰ ਇੱਕ ਵਾਰ ਸਵਾਲ ਉਹੀ ਖੜਾ ਹੋ ਰਿਹਾ ਕਿ ਮੋਹਿਤ ਮਹਿੰਦਰਾ ਇੱਥੇ ਕਿਤੇ ਵੀ ਕਿਸੇ ਵੀ ਕੰਪੇਨਿੰਗ ਦੇ ਵਿੱਚ ਨਜ਼ਰ ਨਹੀਂ ਆਏ ਹੈਗੇ।
ਦੇਖੋ, ਇਹ ਸਵਾਲ ਉਹਨਾਂ ਨੂੰ ਪੁੱਛਿਆ ਕਰੋ, ਬਾਰ-ਬਾਰ ਆਪਾਂ ਇੱਕੋ ਗੱਲ ਤੇ ਨਾ ਕਰੀਏ। ਇਹ ਸਵਾਲ ਉਹਨਾਂ ਨੂੰ ਪੁੱਛੋ ਵੀ ਉਹ ਕਿੱਥੇ ਨੇ। ਅਸੀਂ ਆਪਣੀ ਹਾਜ਼ਰੀ congress ਪਾਰਟੀ ਦਾ ਅਸੀਂ ਕੰਮ ਕਰਨ ਵਾਲੇ ਸਾਰੇ ਲੋਕ ਹਾਂ। ਅਸੀਂ ਅੱਜ ਅੱਜ ਵੀ ਡਾਕਟਰ ਸਾਹਿਬ ਦੇ ਨਾਲ ਹਾਂ।
ਨਹੀਂ, ਸਵਾਲ ਤਾਂ ਕੀਤਾ ਜਾਂਦਾ ਨਾ ਕਿਉਂਕਿ ਕਿਤੇ ਵੀ ਨਜ਼ਰ ਨਹੀਂ ਆਉਂਦੇ ਹੈਗੇ, ਤਾਂ ਹੀ ਤੁਸੀਂ ਅਹ, ਜ਼ਿਲ੍ਹੇ ਦੇ ਪ੍ਰਧਾਨ ਹੋ, ਤਾਂ ਤੁਹਾਡੇ ਨਾਲ ਕੀਤਾ ਜਾਂਦਾ।
ਗੱਲ ਨਜ਼ਰ ਉਹ ਅੱਜ ਦੀ ਤੇ ਦੇਖੋ, ਉਹ ਪਿਛਲੇ ਦਿਨਾਂ 'ਚ ਕਿੱਥੇ ਨਜ਼ਰ ਆਏ ਨੇ? ਪਹਿਲਾਂ ਕਰੋਨਾ ਕਾਲ ਨਿਕਲਿਆ, ਉਦੋਂ ਕਿੱਥੇ ਨਜ਼ਰ ਆਏ? ਪੰਜ ਸਾਲ ਉਹ ਸਰਕਾਰ 'ਚ ਰਹੇ ਨੇ, ਉਹ ਕਿੱਥੇ ਨਜ਼ਰ ਆਏ ਨੇ? ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ। ਇਸ ਕਰਕੇ ਲੋਕਾਂ ਨੇ ਜਿਹੜੇ ਅ, ਜਿਹੜੇ ਸਾਡੇ ਲੋਕਾਂ ਨੇ ਉਹਨਾਂ ਨੂੰ ਅ, ਜਿਹੜਾ ਇਗਨੋਰ ਕਰਕੇ ਉਹਨਾਂ ਨੂੰ ਜਿਹੜਾ ਵੀ ਜਿਹੜਾ ਦੱਸਿਆ ਵੀ ਅਸੀਂ ਉਹਨਾਂ ਨਾਲ ਕੰਮ ਨਹੀਂ ਕਰਨਾ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ। ਇੱਥੇ ਤੇ ਬੜੀ ਦੂਰ ਦੀ ਗੱਲ, ਉਹ ਕਿਤੇ ਨਜ਼ਰ ਨਹੀਂ ਆਉਂਦੇ।
ਸੰਜੀਵ ਸ਼ਰਮਾ ਕਾਲੂ ਜੀ ਸੀ ਮੌਜੂਦ ਸਾਡੇ ਨਾਲ, ਹੋਰ ਵੀ ਜਿਹੜੇ ਲੀਡਰ ਹੋਰ ਵੀ ਮੌਜੂਦ ਨੇ ਸਾਡੇ ਨਾਲ। ਸ- ਗੌਰਵ ਸੰਧੂ ਗੌਰਵ ਸੰਧੂ ਜੀ, ਅੱਜ ਉਤਸ਼ਾਹ ਹੈ ਵੱਡਾ, ਅੱਜ ਨੋਮੀਨੇਸ਼ਨ ਹੋ ਰਹੀ ਹੈ,
ਬਿਲਕੁਲ ਬਿਲਕੁਲ ਜੀ, ਅੱਜ ਪਟਿਆਲਾ ਵਾਸੀਆਂ ਦੇ ਵਿੱਚ ਇੰਨਾ ਕੁ ਉਤਸ਼ਾਹ ਹੈ ਵੀ ਇੱਕ ਮਨਪਸੰਦ ਜਿਹੜਾ ਲੋਕਾਂ ਦਾ ਲੀਡਰ ਹੈ ਪਟਿਆਲਿਆਂ ਦਾ, ਪਟਿਆਲੇ ਵਾਲਿਆਂ ਦਾ, ਉਹਨੂੰ congress ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਡਾਕਟਰ ਗਾਂਧੀ ਨੂੰ। ਸੋ ਡਾਕਟਰ ਗਾਂਧੀ ਇੱਕ ਸਮਾਜ ਸੇਵੀ, ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਤੋਂ ਉੱਨੀ ਤੱਕ ਜਦੋਂ ਐਮਪੀ ਰਹੇ, ਉਹਨਾਂ ਪਟਿਆਲਾ ਵਾਸੀਆਂ ਲਈ ਬਿਨਾਂ ਭੇਦਭਾਵ ਦੇ ਕੰਮ ਕੀਤੇ, ਗ੍ਰਾਂਟਾਂ ਦਿੱਤੀਆਂ, ਪਾਸਪੋਰਟ ਦਫ਼ਤਰ ਇੱਥੇ ਲੈ ਕੇ ਆਏ, ਉਹ ਡਾਕਟਰ ਗਾਂਧੀ ਦੀ ਦੇਣ ਹੈ ਸਾਨੂੰ ਜਿਹੜਾ ਪਾਸਪੋਰਟ ਦਫ਼ਤਰ ਪਟਿਆਲਾ 'ਚ ਖੁੱਲਿਆ ਹੈ। ਜਿਹੜੀ ਸਾਡੀ ਇਲੈਕਟ੍ਰੀਫਾਈ ਹੋਈ ਹੈ ਜਿਹੜੀ ਰੇਲਵੇ, ਉਹ ਡਬਲ ਲੇਨ ਹੋਈ ਹੈ, ਉਹ ਵੀ ਡਾਕਟਰ ਗਾਂਧੀ ਦੀ ਦੇਣ ਹੈ। ਤੇ ਸਭ ਤੋਂ ਮੇਨ ਗੱਲ ਜਿਹੜਾ ਡਾਕਟਰ ਗਾਂਧੀ ਨੇ ਫੀਮ ਭੁੱਕੀ ਦਾ ਬਿੱਲ ਜਿਹੜਾ ਉਹ ਉਹਦੇ 'ਚ ਪੇਸ਼ ਕੀਤਾ ਵਿਧਾਨ ਸਭਾ ਉਹਦੇ 'ਚ ਲੋਕ ਸਭਾ 'ਚ, ਸੌਰੀ, ਉੱਥੇ ਉਹਨਾਂ ਨੇ ਮੁੱਦਾ ਚੱਕਿਆ। ਘੱਟੋ ਘੱਟ ਉਹਨਾਂ ਨੇ ਸੱਠ ਪਰਸੈਂਟ ਐਮਪੀ ਜਿਹੜੇ ਨੇ ਉਹ ਰਾਜੀ ਕਰ ਲਏ ਸੀ ਵੀ ਜੇ ਪੋਸਤ ਦੀ ਖੇਤੀ ਰਾਜਸਥਾਨ ਐਮਪੀ ਦੇ ਵਿੱਚ ਹੋ ਸਕਦੀ ਤੇ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ। ਸਿੰਥੈਟਿਕ ਨਸ਼ੇ ਨੂੰ ਠੱਲ ਪਾਉਣ ਲਈ ਜਿਹੜਾ ਉਹਨਾਂ ਨੇ ਮੁੱਦਾ ਚੱਕਿਆ ਪੋਸਤ ਦਾ ਖੇਤੀ ਦਾ, ਉਹ ਸਭ ਤੋਂ ਅਹਿਮ ਜਿਹੜਾ ਪੰਜਾਬੀਆਂ ਲਈ ਮੁੱਦਾ ਅੱਜ ਦੀ ਡੇਟ 'ਚ, ਤਾਂ ਹੀ ਸਿੰਥੈਟਿਕ ਨਸ਼ਾ ਅਸੀਂ ਕੰਟਰੋਲ ਕਰ ਸਕਦੇ ਹਾਂ। ਤੇ ਆਹ ਨਾਲ ਜਿੰਨੀ ਲੀਡਰਸ਼ਿਪ ਸਾਡੀ ਸਰਦਾਰ ਦਰਬਾਰਾ ਸਿੰਘ ਬਨਾਲਾ ਹਲਕਾ ਇੰਚਾਰਜ ਨੇ, ਮਹੰਤ ਖਨੌੜਾ ਜੀ ਨੇ, ਸੀਨੀਅਰ ਲੀਡਰਸ਼ਿਪ ਇੱਥੇ ਆਪ ਪਹੁੰਚ ਰਹੀ ਹੈ, ਪਰ ਜਿੰਨੇ ਲੋਕ ਪਹੁੰਚੇ ਨੇ ਉਹ ਡਾਕਟਰ ਗਾਂਧੀ ਨੂੰ ਪਿਆਰ ਕਰਨ ਵਾਲੇ ਆਪ ਮੁਹਾਰੇ ਇੱਥੇ ਡਾਕਟਰ ਸਾਹਿਬ ਦੇ ਕਾਗਜ਼ ਦਾਖਲ ਕਰਾਉਣ ਲਈ ਅੱਜ ਪਹੁੰਚੇ ਹੋਏ ਨੇ।
ਦਲਬਾਰਾ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ। ਦਲਬਾਰਾ ਸਿੰਘ ਜੀ, ਕਿੱਥੋਂ ਤੇ ਕਿੱਥੇ ਤੱਕ ਇਹ ਜਿਹੜਾ ਇੱਕ ਰੋਡ ਸ਼ੋਅ ਹੀ ਬਣਾ ਦਿੱਤਾ, ਰੋਡ ਸ਼ੋਅ ਨੂੰ ਹੁਣ ਅਹ, ਇਹਨੂੰ ਲੀਡ ਕਰਦੇ ਹੋਏ ਡਾਕਟਰ ਗਾਂਧੀ ਅਹ, ਆਪਣਾ ਨੋਮੀਨੇਸ਼ਨ ਭਰਨਗੇ?
ਸਰ, ਡਾਕਟਰ ਗਾਂਧੀ ਲੋਕਾਂ ਦੇ ਸ਼ਹਿਨਸ਼ਾਹ ਨੇ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਬਹੁਤ ਵੱਡੀ ਲੀਡ ਨਾਲ ਡਾਕਟਰ ਗਾਂਧੀ ਜਿੱਤਣਗੇ, ਕਿਉਂਕਿ ਇੱਕ ਇਮਾਨਦਾਰ, ਇੱਕ ਬਹੁਤ ਐਸੀ ਸ਼ਖਸੀਅਤ ਜਿਹੜੀ ਕਿ ਆਮ ਲੋਕਾਂ ਦੇ ਵਿੱਚ ਮਕਬੂਲ ਆ, ਗਰੀਬਾਂ ਦੇ ਵਿੱਚ ਖਾਸ ਤੌਰ ਤੇ। ਜੇ ਜੇ ਜਿਹੜੇ ਲੋਕ ਡਾਕਟਰ ਸਾਹਿਬ ਤੋਂ ਦਵਾਈ ਲੈਂਦੇ ਨੇ, ਉਹ ਬਹੁਤ ਹੀ ਜ਼ਿਆਦਾ ਡਾਕਟਰ ਸਾਹਿਬ ਨੂੰ ਪਿਆਰ ਕਰਦੇ ਨੇ। ਸੋ ਇਹ ਤੋਂ ਬਿਨਾਂ congress ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਸਾਰੇ ਡਾਕਟਰ ਗਾਂਧੀ ਨੂੰ ਚਾਹੁੰਦੇ ਨੇ। ਸੋ ਡਾਕਟਰ ਗਾਂਧੀ ਅੱਜ ਨੋਮੀਨੇਸ਼ਨ ਫਾਈਲ ਕਰਨਗੇ, ਚਾਰ ਇੱਕ ਤਰੀਕ ਨੂੰ ਇਲੈਕਸ਼ਨ ਤੋਂ ਬਾਅਦ ਚਾਰ ਤਰੀਕ ਨੂੰ ਡਾਕਟਰ ਸਾਹਿਬ ਐਮਪੀ ਹੋਣਗੇ। ਇਹ ਸਾਡਾ ਜਿਹੜਾ ਹੈ ਵਾਅਦਾ ਹੈ, ਇਹ ਦਾਅਵਾ ਹੈ ਸਾਡਾ ਔਰ ਬਹੁਤ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਜਿਹੜੀ ਹੈ ਲੋਕ ਸਭਾ ਸੀਟ
ਸੋ ਅਹ, ਸੀਟ ਜਿੱਤੀ ਜਾਏਗੀ ਇੱਥੋਂ ਪਟਿਆਲਾ ਤੋਂ ਵੱਡੇ ਮਾਰਜਨ ਦੇ ਨਾਲ?
ਬਿਲਕੁਲ ਇੱਕ ਸੌ ਇੱਕ ਪਰਸੈਂਟ, ਕਿਉਂਕਿ ਪਟਿਆਲਾ ਦੇ ਸਾਰੇ ਹੀ ਜਿਹੜੇ ਵੋਟਰ ਨੇ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦੇ ਹੋਣ, ਸਾਰੇ congress ਪਾਰਟੀ ਨੂੰ ਐਤਕੀ ਵੋਟਾਂ ਪਾਉਣ ਦਾ ਸਾਰਿਆਂ ਨੇ ਮਨ ਬਣਾਇਆ ਹੋਇਆ। ਖਾਸ ਕਰਕੇ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕੀਤਾ, ਲੋਕ ਸੇਵਾ ਕਰ ਰਹੇ ਨੇ। ਉਹ ਚਾਹੇ ਆਪਣੇ ਡਾਕਟਰੀ ਪੇਸ਼ੇ ਵਿੱਚ ਹੋਣ, ਉਹ ਗਰੀਬਾਂ ਦੀ ਮਦਦ ਕਰਦੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਪ੍ਰਤੀ ਬੜਾ ਸਤਿਕਾਰ ਆ ਤੇ ਅਸੀਂ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਚਾਹੇ ਕੋਈ ਵੀ ਪਾਰਟੀ ਨਾਲ ਕੋਈ ਬੰਦਾ ਸੰਬੰਧ ਰੱਖਦਾ, ਉਹ ਇੱਕੋ ਗੱਲ ਰੱਖਦਾ ਕਿ ਵੋਟ ਜਿਹੜੀ ਧਰਮਵੀਰ ਗਾਂਧੀ ਜੀ ਨੂੰ ਪਾਉਣੀ, ਡਾਕਟਰ ਸਾਹਿਬ ਨੂੰ ਪਾਉਣੀ।
ਧਰਮਵੀਰ ਗਾਂਧੀ ਜੀ ਨੂੰ ਜਿਹੜੀ ਵੋਟ ਪਾਣੀ ਹੈ, ਹੱਥ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੱਕੀਆਂ ਫੜੀਆਂ ਹੋਈਆਂ ਧਰਮਵੀਰ ਗਾਂਧੀ ਜੀ ਦੀਆਂ, ਉਮੀਦਵਾਰ congress ਪਾਰਟੀ ਲੋਕ ਸਭਾ ਹਲਕਾ ਦੀਆਂ, ਤੇ ਵੱਡਾ ਉਤਸ਼ਾਹ ਜਿਹੜਾ ਵਰਕਰਾਂ ਤੇ ਲੀਡਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਜਿਹੜੇ ਪਟਿਆਲਾ ਸੀਟ ਤੋਂ ਤਾਂ ਡਾ- ਡਾਕਟਰ ਧਰਮਵੀਰ ਗਾਂਧੀ ਨੂੰ ਅ, ਜਿਹੜਾ ਹੈਗਾ ਕਿ ਇੱਥੋਂ ਜਿਤਾ ਕੇ ਭੇਜਿਆ ਹੋਇਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਗੱਡੀ ਸਜਾਈ ਗਈ ਹੈ ਤੇ ਅ, ਜਿਹਦੇ ਉੱਪ- ਅ, ਜਿਹਦੇ ਉੱਪਰ ਨੋਮੀਨੇਸ਼ਨ ਭਰਨ ਵਾਸਤੇ ਇੱਥੋਂ ਡੀਸੀ ਆਫਿਸ ਤੱਕ ਜਾਣਗੇ, ਕਿਉਂਕਿ ਡੀਸੀ ਆਫਿਸ ਤੋਂ ਵੀ ਹਦਾਇਤਾਂ ਹੋ ਗਈਆਂ ਸੀ ਕਿ ਨੋਮੀਨੇਸ਼ਨ ਜਿੰਨੀ ਜਲਦੀ ਭਰੀ ਜਾਵੇ, ਉਨਾ ਹੀ ਅ, ਉਹ- ਉਹਨਾਂ ਦਾ ਕੰਮ ਸੌਖਾ ਹੋ ਜਾਏਗਾ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।